ਜਿਹੜੇ ਸਿੱਖ ਲਾਲਾਂ ਵਾਲੇ ਪੀਰ ਨੂੰ, ਨਿਗਾਹੇ ਵਾਲੇ ਪੀਰ ਨੂੰ ਮੰਨਦੇ ਨੇ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਕਿਹਾ ਹੈ, ਉਹ ਇੱਕ ਵਾਰੀ ਵੀਡੀਓ ਨੂੰ ਸੁਣਨ ਅਤੇ ਆਪ ਹੀ ਦੇਖਣ ਕਿ ਉਹਨਾਂ ਨੇ ਲਾਲਾਂ ਵਾਲੇ ਪੀਰ ਨੂੰ ਮੰਨਣਾ ਹੈ ਜਾਂ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੰਨਣਾ ਹੈ। ਆਓ ਵੀਡੀਓ ਦੇ ਵਿੱਚ ਇਸ ਸਾਖੀ ਬਾਰੇ ਗੱਲ ਕਰਦੇ ਹਾਂ। ਵੀਡੀਓ ਨੂੰ ਅਖੀਰ ਤੱਕ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਸਾਖੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਨਿਗਾਹੇ ਵਾਲੇ ਪੀਰ ਨੂੰ ਮੰਨਣ ਵਾਲੇ ਵਪਾਰੀ ਦੀ। ਇੱਕ ਵਾਰ ਕਲਗੀਧਰ ਪਿਤਾ ਸਤਿਗੁਰੂ ਜੀ ਸਿੱਖ ਸੰਗਤਾਂ ਵਿੱਚ ਬੈਠੇ ਸਨ ਤਾਂ ਸੇਵਾਦਾਰ ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਸਿਆਲਾਂ ਦੀ ਰੁੱਤ ਆ ਗਈ ਹੈ, ਲੰਗਰ ਆਦਿ ਦੇ ਸਮਾਨ ਲਈ ਕੁਝ ਪੈਸੇ ਦੀ ਲੋੜ ਹੈ, ਆਪ ਜੀ ਕਿਰਪਾ ਕਰੋ, ਮਾਇਆ ਦਾ ਦਾਨ ਬਖਸ਼ੋ। ਇਤਨਾ ਆਖਣ ਦੀ ਲੋੜ ਸੀ ਕਿ ਵਣਜਾਰੇ ਸਿੱਖ ਨੇ ਆ ਕੇ ਦੋ ਹਜ਼ਾਰ ਰੁਪਈਆ ਸਤਿਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਮੱਥਾ ਟੇਕ ਦਿੱਤਾ। ਤਾਂ ਗੁਰੂ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ, ਕਿੱਥੇ ਰਹਿੰਦਾ ਹੈ ਅਤੇ ਕਿਸ ਦਾ ਸਿੱਖ ਹੈ? ਤਦ ਉਹ ਵਣਜਾਰਾ ਸਿੱਖ ਬੋਲਿਆ, ਮੈਂ ਮੁਲਤਾਨ ਦਾ ਰਹਿਣ ਵਾਲਾ ਹਾਂ ਅਤੇ ਨਿਗਾਹੇ ਵਾਲੇ ਸਖੀ ਸੁਲਤਾਨ ਲਾਲਾਂ ਵਾਲੇ ਪੀਰ ਦਾ ਮੁਰੀਦ ਹਾਂ। ਮੈਂ ਵਪਾਰੀ ਹਾਂ ਅਤੇ ਮੇਰਾ ਮਾਲ ਵਿਕ ਨਹੀਂ ਰਿਹਾ ਸੀ। ਤਾਂ ਸੰਗਤਾਂ ਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ 'ਤੇ ਜੋ ਦਸਵੇਂ ਮਾਲਕ ਨੇ, ਉਹਨਾਂ ਦੀ ਦਸਵੀਂ ਜੋਤ, ਉਹ ਸਭ ਤੋਂ ਵੱਡੇ ਪੀਰ ਹਨ, ਉਹ ਪੀਰਾਂ ਦੇ ਪੀਰ ਹਨ, ਉਹਨਾਂ ਦੇ ਚਰਨਾਂ ਵਿੱਚ ਸੁਖਨਾ ਸੁੱਖੋ। ਮੈਂ ਸੁਖਨਾ ਸੁੱਖੀ, ਜੇ ਆਪ ਪੂਰੇ ਹੋ, ਸਭ ਪੀਰਾਂ ਦੇ ਪੀਰ ਹੋ, ਤਾਂ ਮੇਰੀ ਪੁਕਾਰ ਸੁਣੋ। ਜੇ ਮੇਰਾ ਮਾਲ ਵਿਕ ਗਿਆ ਤਾਂ ਮੈਂ ਦਸਵੰਧ ਦਸਵੇਂ ਗੁਰੂ ਪੀਰ ਅੱਗੇ ਭੇਟ ਕਰਾਂਗਾ। ਇਸ ਲਈ ਆਪ ਨੂੰ ਪੂਰਨ ਪਿਰਾਨ ਪੀਰ ਜਾਣ ਕੇ ਦੋ ਹਜ਼ਾਰ ਰੁਪਏ ਜੋ ਦਸਵੰਧ ਦੀ ਭੇਟਾ ਹੈ, ਉਹ ਆਪ ਜੀ ਦੇ ਅੱਗੇ ਆਪ ਜੀ ਦੀ ਅਮਾਨਤ ਆਪ ਜੀ ਨੂੰ ਦੇਣ ਆਇਆ ਹਾਂ। ਸਾਰੀ ਗੱਲ ਸੁਣ ਕੇ ਸਤਿਗੁਰੂ ਜੀ ਨੇ ਆਖਿਆ, ਭਾਈ ਜਿਸ ਦਾ ਖੇਤ ਹੈ ਤਿਸ ਦਾ ਹੀ ਅੰਨ, ਤੂੰ ਜਿਸ ਦਾ ਮੁਰੀਦ ਹੈ ਉਸ ਨੂੰ ਜਾ ਕੇ ਦਾਨ ਕਰ। ਤਾਂ ਉਸ ਵਣਜਾਰੇ ਸਿੱਖ ਨੇ ਸਤਿਗੁਰੂ ਨੂੰ ਆਖਿਆ, ਪਾਤਸ਼ਾਹੋ, ਮੇਰੀ ਸੁੱਖ ਜਿਸ ਪੀਰ ਨੇ ਪੂਰੀ ਕੀਤੀ ਹੈ ਉਹ ਤੁਸੀਂ ਹੋ। ਤੁਸੀਂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਭ ਪੀਰਨ ਕੇ ਪੀਰ ਹੋ। ਤੁਹਾਤੋਂ ਵੱਡਾ ਪੀਰ ਇਸ ਦੁਨੀਆ 'ਤੇ ਕੋਈ ਨਾ ਆਇਆ, ਨਾ ਅੱਗੇ ਕਿਸੇ ਨੇ ਆਉਣਾ ਹੈ। ਤਾਂ ਮੈਂ ਸੁੱਖ ਪੂਰੀ ਹੋਣ ਤੋਂ ਬਾਅਦ ਨਿਗਾਹੇ ਵਾਲੇ ਨੂੰ ਛੱਡ ਕੇ ਗੁਰੂ ਕਾ ਸਿੱਖ ਹੋਇਆ ਹਾਂ। ਮੇਰਾ ਜੋ ਪਿਛਲਾ ਗੁਨਾਹ ਹੈ, ਜੋ ਮੈਂ ਨਿਗਾਹੇ ਵਾਲੇ ਪੀਰ ਨੂੰ ਮੰਨਦਾ ਸੀ, ਉਹ ਮਾਫ਼ ਕਰ ਦਿਓ। ਤਦ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਭਾਈ ਸਿੱਖ ਬਣਨਾ, ਅੰਮ੍ਰਿਤ ਛਕਣਾ, ਕੇਸ ਰੱਖਣੇ ਸੁਖਾਲੇ ਹਨ, ਪਰ ਗੁਰੂ 'ਤੇ ਸਿਦਕ ਰੱਖਣਾ ਬੜਾ ਮੁਸ਼ਕਿਲ ਹੈ। ਗੁਰੂ ਵਾਲਾ ਬਣਨਾ ਬੜਾ ਔਖਾ ਹੈ। ਜੋ ਇਸ ਰਾਹ 'ਤੇ ਆਉਂਦਾ ਹੈ ਉਸ ਨੂੰ ਤਕਲੀਫ ਹੀ ਹੁੰਦੀ ਹੈ।
ਕਿਉਂਕਿ ਗੁਰੂ ਵਾਲਾ ਰਾਹ ਬੜਾ ਮੁਸ਼ਕਿਲ ਹੈ। ਪਰ ਉਹ ਵਣਜਾਰਾ ਸਿੱਖ ਸਤਿਗੁਰਾਂ ਦੇ ਚਰਨੀਂ ਢਹਿ ਪਿਆ ਅਤੇ ਵਾਰ-ਵਾਰ ਇੱਕੋ ਹੀ ਅਰਜ਼ੋਈ ਕਰਨ ਲੱਗਾ ਕਿ ਮਹਾਰਾਜ, ਮੇਰੇ ਪਿਛਲੇ ਗੁਨਾਹ ਬਖਸ਼ ਦੇਵੋ, ਮੈਨੂੰ ਆਪਣਾ ਸਿੱਖ ਬਣਾ ਲਵੋ। ਮਹਾਰਾਜ ਜੀ ਨੇ ਉਸ ਉੱਪਰ ਕਿਰਪਾ ਕੀਤੀ, ਉਸ ਨੂੰ ਖੰਡੇ ਬਾਟੇ ਦਾ ਪਾਹੁਲ ਛਕਾ ਕੇ ਗੁਰੂ ਵਾਲਾ ਬਣਾ ਦਿੱਤਾ। ਸਮਾਂ ਆਇਆ, ਉਹ ਵਣਜਾਰਾ ਸਿੱਖ ਮੁਲਤਾਨ ਤੋਂ ਹੋਰ ਵੀ ਹਜ਼ਾਰਾਂ ਸੰਗਤਾਂ ਨੂੰ ਨਾਲ ਲੈ ਕੇ ਸਭ ਤੋਂ ਵੱਡੇ ਪੀਰ ਸਤਿਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੰਗਤ ਵਿੱਚ ਹਰ ਸਾਲ ਆਉਂਦਾ ਰਿਹਾ ਅਤੇ ਆਪਣੇ ਸਿਦਕ ਅਤੇ ਭਰੋਸੇ 'ਤੇ ਕਾਇਮ ਰਿਹਾ। ਸਿੱਖਾਂ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਨਿਗਾਹੇ ਵਾਲੇ ਪੀਰ ਦੇ ਜਾਂਦੇ ਹਨ, ਉਹਨਾਂ ਦੇ ਲਈ ਬਚਨ ਨੇ, ਪੀਰ ਸਰਵਰ ਸੀਤਲਾ ਜੋਗੀ ਤਤ ਨਾ ਸੇਵ। ਭਾਵ ਲਾਲਾਂ ਵਾਲੇ ਪੀਰ ਤੇ ਸੀਤਲਾ ਦੀਆਂ ਮੂਰਤੀਆਂ ਨੂੰ ਜੋ ਸਿੱਖ ਪੂਜਦੇ ਹਨ, ਉਹ ਉਹਨਾਂ ਦੇ ਸਿੱਖ ਨਹੀਂ ਹੋ ਸਕਦੇ। ਮਹਾਰਾਜ ਨੇ ਬਾਣੀ ਦੇ ਵਿੱਚ ਇਹ ਵੀ ਕਿਹਾ ਹੈ ਕਿ ਜੋ ਸਖੀ ਸਰਵਰਾਂ ਨੂੰ, ਲਾਲਾਂ ਵਾਲੇ ਪੀਰ ਨੂੰ ਮੰਨਦੇ ਹਨ, ਜਿਨ੍ਹਾਂ ਨੇ ਪੰਚਮ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਸੀ, ਜਿਨ੍ਹਾਂ ਨੇ ਜਹਾਂਗੀਰ ਨੂੰ ਉਕਸਾਇਆ ਕਿ ਜੋ ਗੁਰੂ ਸਾਹਿਬ ਨੇ ਇਹ ਇਸਲਾਮ ਦੇ ਲਈ ਬਹੁਤ ਵੱਡਾ ਖਤਰਾ ਹਨ, ਤੂੰ ਇਹਨਾਂ ਨੂੰ ਅੱਜ ਹੀ ਸ਼ਹੀਦ ਕਰਵਾ ਦੇ। ਤਦ ਜਹਾਂਗੀਰ ਨੇ ਇਹਨਾਂ ਸਖੀ ਸਰਵਰਾਂ ਦੇ ਪਿੱਛੇ ਲੱਗ ਕੇ, ਚੰਦੂ ਪਾਪੀ ਦੇ ਪਿੱਛੇ ਲੱਗ ਕੇ ਪੰਚਮ ਪਾਤਸ਼ਾਹ ਤਿਆਗ ਦੀ ਮੂਰਤ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ 'ਤੇ ਬਿਠਾਉਣ ਦਾ ਹੁਕਮ ਦਿੱਤਾ ਅਤੇ ਉਹਨਾਂ ਨੂੰ ਇਸ ਤਰ੍ਹਾਂ ਸ਼ਹੀਦ ਕਰਵਾਇਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਚਨ ਕਰੋ ਕਿ ਅੱਗੇ ਤੋਂ ਲਾਲਾਂ ਵਾਲੇ ਪੀਰ ਦੇ ਨਹੀਂ।